ਤਰੀ ਘਟਨਾ ਜੀ ਅੱਜ ਅਸੀਂ ਜਿਹੜਾ ਘਰੋਂ ਸਕੂਲ ਆਏ ਆ ਜਦੋਂ ਸਕੂਲ ਆ ਕੇ ਵੇਖਿਆ ਤਾਂਡੇ ਮਡੇ ਮੀਲ ਜਿਹੜੇ ਵਰਕਰ ਸੀਗੇ ਉਹਨਾਂ ਨੇ ਇਹਨਾਂ ਨੂੰ ਦੱਸਿਆ ਕਿ ਸਾਰੇ ਦੋ ਕਮਰਿਆਂ ਦੇ ਤਾਲੇ ਟੁੱਟੇ ਆ ਤੇ ਤੁਸੀਂ ਆ ਕੇ ਵੇਖੋ ਇੱਥੇ ਚੋਰੀ ਹੋ ਚੁੱਕੀ ਆ ਵਿੱਚ ਸਿਲੰਡਰ ਹੈ ਨਹੀਂ ਆ ਬਰਤਨ ਹੈ ਨਹੀਂ ਆ ਜੋ ਜੋ ਮੋਟੀਆਂ-ਮੋਟੀਆਂ ਚੀਜ਼ਾਂ ਉਹਨਾਂ ਨੂੰ ਨਜ਼ਰ ਆਈਆਂ ਪਰ ਉਹ ਬਾਹਰ ਬਹਿ ਕੇ ਆ ਕੇ ਕਿ ਚਲੋ ਸਾਰਾ ਹੁੰਦੇ ਆ ਅਸੀਂ ਉਹਨਾਂ ਨੂੰ ਦੱਸਦੇ ਆ ਜੇ ਤੁਹਾਨੂੰ ਦੱਸਿਆ ਅਸੀਂ ਮੇਰੇ ਸੇ ਜੋਗੀ ਸਾਥੀ ਅਧਿਆਪਕ ਨਾਲ ਅਸੀਂ ਦੋਵਾਂ ਨੇ ਵੇਖਿਆ ਤੇ ਇਸ ਵਕਤ ਹੀ ਸਿਲੰਡਰ ਵਿੱਚ ਹੈ ਨਹੀਂ ਸੀਗੇ ਠੀ ਇੱਕ ਸੀਗੀ ਸਾਡੇ ਕੋਲ ਚੋਰੀ ਹੋ ਗਈ ਬਰਤਨ ਸੀਗੇ ਵੱਡੇ ਪਤੀਲੇ ਕੜਾਈ ਸੀਗੀ ਉਹ ਸਾਰਾ ਕੁਝ ਲੈ ਗਏ ਤੇ ਕੁੱਕਰ ਸੀਗਾ ਪਤਾ ਨਹੀਂ ਕੁੱਕਰ ਕਿਸ ਤਰ੍ਹਾਂ ਕੀ ਇਹਨਾਂ ਛੱਡ ਗਏ ਸਾਨੂੰ ਸਮਝ ਨਹੀਂ ਆਈ ਕਿ ਹਉ ਪਰਿਓ ਜਾ ਕੇ ਚੁੱਕਿਆ ਜਿੱਧਰੋਂ ਦੀ ਆਏ ਚੋਰ ਉਹ ਪਰਲੀ ਸਾਈਡ ਆ ਸਕੂਲ ਦੀ ਉਧਰੋਂ ਐਂਟਰ ਕੀਤੇ ਆ ਸੀਸੀਟੀਵੀ ਕੈਮਰਾ ਤੇ ਉਹਨਾਂ ਨੇ ਕਪੜਾ ਪਾਇਆ ਵਾ ਤੇ ਬਾਅਦ ਵਿੱਚ ਆਪਣਾ ਜੋ ਘਾਰੇ ਨੂੰ ਜਿਹੜੋ ਕਾਰਨਾਮੇ ਨੂੰ ਇਹਨੂੰ ਅੰਜਾਮ ਦਿੱਤਾ ਵਾ ਪਰ ਇਹ ਬਹੁਤ ਹੀ ਮੰਦਭਾਗੀ ਘਟਨਾ ਵਾ ਜੋ ਕਿ ਸਕੂਲ ਵਿੱਚ ਵਾਪਰੀ ਆ ਪਹਿਲਾਂ ਅੱਜ ਤੋਂ ਪਹਿਲਾਂ ਅਸੀਂ ਜਿੰਨਾ ਚਿਰ ਜਦੋਂ ਦੀ ਮੇਰੀ ਸਰਵਿਸ ਹੋ ਚੁੱਕੀ ਮੈਂ ਕਦੀ ਇਹੋ ਜਿਹੀ ਘਟਨਾ ਨਹੀਂ ਵੇਖੀ ਪਰ ਇਹ ਬਹੁਤ ਹੀ ਮੰਦਪਾਗੀ ਘਟਨਾ ਜੋ ਕਿ ਬੱਚਿਆਂ ਦਾ ਵੀ ਨੁਕਸਾਨ ਕਰਕੇ ਸਕੂਲ ਦਾ ਵੀ ਨੁਕਸਾਨ ਕਰਕੇ ਹਾਂਜੀ ਹਾਂਜੀ ਬੱਚਿਆਂ ਨੇ ਕੋਈ ਮਤਲਬ ਰਾਸ਼ਨ ਜਿਹੜਾ ਖਾਣਾ ਸੀ ਉਹਨੂੰ ਹਣ ਹੁਣ ਥੋੜਾ ਜਿਹਾ ਪ੍ਰਬੰਧ ਕਰਨਾ ਪੈਣਾ ਪਰ ਸਾਰਾ ਚੁੱਲਾ ਠੰਡਾ ਪਿਆ ਵਾ ਤੇ ਬਾਕੀ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ ਕਿ ਜਲਦੀ ਤੋਂ ਜਲਦੀ ਇਨਾਂ ਚੋਰਾਂ ਤੇ ਨੱਥ ਪਾਈ ਜਾਏ ਤਾਂ ਜੋ ਇਹੋ ਜੀਆਂ ਘਟਨਾ ਜੜੀਆਂ ਗਾਂ ਤੋਂ ਨਾ ਹੋ ਸਕਣ ਇਹਨਾਂ ਦੇ ਠੱਲ ਪਾਈ ਜਾ ਸਕੇ। ਕੀ ਨਾ ਸਵੇਰੇ ਮੈਂ ਆਈ ਸੀ ਤੇ ਮੈਂ ਸੋਚਿਆ ਵੀ ਮੈਂ ਤਾਲਾ ਖੋਲਣੀ ਆ ਤੇ ਅੱਗੇ ਦਫਤਰੋਂ ਚਾਬੀ ਲੈਣ ਲੱਗੀ ਸੀ ਕਿ ਮੈਂ ਚਾਬੀ ਲੈ ਕੇ ਆਈ ਤੇ ਤਾਲਾ ਨਾ ਖੁੱਲ੍ਹਾ ਸੀ ਤੇ ਜੰਦਰਾ ਵੀ ਖੁੱਲ੍ਹਾ ਸੀ ਜੰਦਰਾ ਨਹੀਂ ਲੱਗਾ ਸੀ ਤੇ ਮੈਂ ਨਾਲ ਨੂੰ ਸਾਨੂੰ ਫੋਨ ਕੀਤਾ ਸੀ ਫੁੱਟ ਸੱਜੀ ਹੋਣ ਚੁੱਕਿਆ ਤੇ ਗਾਂਦੂ ਕੋਈ ਨਹੀਂ ਬੰਦ ਆ ਰਿਹਾ ਤੇ ਫਿਰ ਮੈਂ ਸੱਜੂ ਨੇ ਆ ਗਏ ਸੱਜੂ ਵੀ ਲਉਣਾ ਵੀ ਤੇ ਬਰਤਨਾਂ ਦੀ ਚੋਰੀ ਹੋ ਗਈ ਆ ਤੇ ਸੱਜੂ ਫਿਰ ਆ ਕੇ ਦੇਖਿਆ ਤੇ ਵਾਕਈ ਬਰਤਨ ਆਏ ਕਦੋਂ ਹੋਇਆ ਤੇ ਤੇਨ ਪਤੀਲੇ ਲੈ ਗਏ ਨਾ ਜ਼ੀਲਾ ਲੈ ਕੇ ਇੱਕ ਲੈ ਕੇ ਟੱਪ ਲੈ ਕੇ ਨਾ ਦੋ ਸੰਡਰ ਲੈ ਕੇ ਨਾ ਪੱਠੀ ਲੈ ਕੇ ਚੁੱਕੇ ਅੱਜ ਤੇ ਵਾਸ਼ਿੰਗ ਜਗ੍ਹਾ ਬੱਚਿਆਂ ਨੂੰ ਕਿੱਧਰ ਰੋਟੀ ਭਾਗੇ ਅੱਜ ਬਹੁਤ ਮੁਸ਼ਕਲ ਆਜੀ ਹਾਂਜੀ ਮੰਗ ਕੀ ਕਰਦੇ ਹਾਂਜੀ ਮੰਗਾ ਸਾਡੇ ਵੀ ਇਹ ਹਾਂ ਦਾ ਸਮਾਨ ਹੁਣ ਬੱਸ ਮਿਲ ਜੇ